19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। punjab ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ punjab ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਰੱਖੜੀ ਦਾ ਤਿਉਹਾਰ 9 ਤਰੀਕ ਨੂੰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਰੱਖੜੀ ਦੇ ਤਿਉਹਾਰ ਦੇ ਉੱਤੇ ਆਪਣੇ ਭੈਣ ਭਰਾਵਾਂ ਨੂੰ ਗਿਫਟ ਦੇਣ ਦੇ ਲਈ ਲੋਕ ਬਾਜ਼ਾਰਾਂ 'ਚ ਨਿਕਲੇ ਹੋਏ ਨੇ, ਬਾਜ਼ਾਰ ਸਜੇ ਹੋਏ ਨੇ, ਪਰ ਇਸ ਵਾਰ ਵੀ ਮਹਿੰਗਾਈ ਨੇ ਉਹਨਾਂ ਦੀ ਪਰਚੇਜ਼ ਪਾਵਰ ਜਿਹੜੀ ਹੈ ਉਹ ਘਟਾਈ ਹੋਈ ਹੈ। ਅਸੀਂ ਇਸ ਵੇਲੇ ਇੱਕ ਜਿਊਲਰੀ ਸ਼ਾਪ ਤੇ ਬੈਠੇ ਹੋਏ ਹਾਂ, ਜਿੱਥੇ ਰੱਖੜੀ ਦੇ ਦਿਨਾਂ ਦੇ ਵਿੱਚ ਖਰੀਦਦਾਰੀ ਦੇ ਵਿੱਚ ਹੋਰ ਵਾਧਾ ਹੁੰਦਾ ਹੈ, ਮਗਰ ਹਾਲਾਤ ਇੱਥੇ ਬਿਲਕੁਲ ਉਲਟ ਨੇ। ਜਿਊਲਰੀ ਸ਼ਾਪ ਦੇ ਉੱਤੇ ਗਾਹਕ ਨਾਂ ਦਾ ਕੋਈ ਕੰਮ ਕੋਈ ਨਜ਼ਰ ਨਹੀਂ ਆ ਰਿਹਾ। ਰੇਟ ਇਸ ਕਦਰ ਵੱਧ ਚੁੱਕੇ ਨੇ, ਸੋਨਾ ਇਸ ਟਾਈਮ 1,04,000 ਰੁਪਏ ਦੇ ਕੋਲ ਪਹੁੰਚ ਗਿਆ ਹੈ ਔਰ ਲੋਕ ਪਰਚੇਜ਼ ਕਰਨੋਂ ਗੁਰੇਜ਼ ਕਰ ਰਹੇ ਨੇ। ਗੱਲ ਵੀ ਕਰਦੇ ਹਾਂ। ਰਾਜੂ ਜੀ, ਹਾਲਾਤ ਕੀ ਨੇ? ਰੱਖੜੀ ਸਿਰ ਤੇ ਚੜੀ ਹੋਈ ਹੈ, ਬਾਜ਼ਾਰ ਸੱਜੇ ਹੋਏ ਨੇ, ਮਗਰ ਗ੍ਰਾਹਕ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਜੋਤੀ ਜੀ, ਪਹਿਲਾਂ ਤਾਂ ਤੁਹਾਡਾ ਇੰਦਰ ਸਿੰਘ ਜਿਊਲਰ ਤੇ ਆਉਣ ਦਾ ਸਵਾਗਤ। ਜੋਤੀ ਜੀ, ਬਹੁਤ ਮਾੜੇ ਹਾਲਾਤ ਨੇ। ਅੱਜ ਸੋਨੇ ਦਾ ਭਾਅ 1,04,000 ਰੁਪਇਆ 10 ਗ੍ਰਾਮ ਵਿਦ ਬਿੱਲ। 22 ਕੈਰਟ ਸੋਨੇ ਦਾ ਜਿਹੜਾ ਰੇਟ ਹੈ ਉਹ 95,000 ਰੁਪਇਆ 10 ਗ੍ਰਾਮ ਹੈ। ਪਰ ਦੇਖੋ, ਬਾਜ਼ਾਰਾਂ 'ਚ ਗਾਹਕ ਨਹੀਂ ਹੈ, ਕਿਉਂਕਿ ਸੋਨਾ ਲੋਕਾਂ ਦੀ ਪਹੁੰਚ ਤੋਂ ਬਹੁਤ ਬਾਹਰ ਨਿਕਲ ਚੁੱਕਾ ਹੈ। ਆਮ ਲੋਕਾਂ ਦੇ ਕੋਲ ਇੰਨਾ ਪੈਸਾ ਨਹੀਂ ਵੀ ਲੋਕੀ 1 ਲੱਖ ਰੁਪਏ ਤੋਲਾ ਸੋਨਾ ਖਰੀਦ ਸਕਣ। ਅੱਜ ਤੁਸੀਂ ਇੱਕ ਰਿੰਗ ਲੈਣੀ ਹੋਵੇ 10 ਗ੍ਰਾਮ ਦੀ ਤੋਲੇ ਦੀ, ਉਹ 1,04,000 ਰੁਪਏ ਦੀ ਪੈ ਰਹੀ ਹੈ। ਕਸਟਮਰ ਬਿਲਕੁਲ ਨਹੀਂ ਹੈਗਾ। ਸੋਨੇ ਦੀ ਦੁਕਾਨਾਂ ਤੋਂ ਜਿਹੜਾ ਕੰਮ ਹੈ, ਸਿਰਫ 10% ਕੰਮ ਰਹਿ ਗਿਆ, ਬਿਲਕੁਲ ਕੰਮ ਡਾਊਨ ਹੋ ਚੁੱਕਾ। ਕੋਈ ਸਿਰਫ ਪਿਓਰ ਸੋਨੇ ਦਾ ਗਾਹਕ ਹੈ, ਜੇਵਰ ਦਾ ਕੋਈ ਗਾਹਕ ਨਹੀਂ ਹੈਗਾ।
ਨਵੀਂ ਪਰਚੇਜ਼ ਕੋਈ ਕਰ ਰਿਹਾ ਹੈ ਕਿ ਘਰੋਂ ਹੀ ਆਪਣਾ ਸਮਾਨ ਦੇ ਕੇ ਕੋਈ ਐਕਸਚੇਂਜ ਕਰਾ ਰਿਹਾ ਹੈ?
ਨਵੀਂ ਪਰਚੇਜ ਲੋਕੀ ਬਹੁਤ ਘੱਟ ਕਰ ਰਹੇ ਨੇ। ਲੋਕੀ ਸਿਰਫ ਆਪਣੇ ਘਰੋਂ ਪੁਰਾਣਾ ਜਿਹੜਾ ਜੇਵਰ ਹੈ ਉਹ ਲਿਆ ਕੇ ਨਵਾਂ ਪੁਰਾਣਾ ਕਰ ਰਹੇ ਨੇ। ਕੈਸ਼ ਦਾ ਕੋਈ ਕਸਟਮਰ ਨਹੀਂ ਹੈਗਾ। ਹਾਂਜੀ।
ਪਰ ਰੱਖੜੀ ਦੇ ਦਿਨਾਂ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਲੋਕ ਰੱਖੜੀ ਜਿਹੜੀ ਹੈ, ਚਾਂਦੀ ਦੀ ਰੱਖੜੀ, ਸੋਨੇ ਦੀ ਰੱਖੜੀ, ਉਹਨੂੰ ਪ੍ਰੈਫਰ ਵੀ ਕਰਦੇ ਸੀਗੇ, ਬੜੇ ਸ਼ੌਂਕ ਨਾਲ ਉਹਨੂੰ ਆਪਣੇ ਭਰਾ ਨੂੰ ਗਿਫਟ ਵੀ ਕਰਦੇ ਸੀਗੇ। ਕਿਆ ਹੁਣ ਕੁਝ ਉਹੋ ਜਿਹਾ ਟ੍ਰੈਂਡ ਚੱਲਦਾ ਪਿਆ ਹੈ? ਲੋਕੀ ਆ ਰਹੇ ਨੇ, ਕੋਈ ਭੈਣਾਂ ਆ ਰਹੀਆਂ ਨੇ ਕਿ ਵੀ ਰੱਖੜੀ ਖਰੀਦਣ ਦੇ ਲਈ?
ਅੱਗੇ ਚਾਂਦੀ ਦੀ ਰੱਖੜੀ ਬਹੁਤ ਸਸਤੀ ਸੀ, ਪਰ ਹੁਣ ਜਿਹੜਾ ਚਾਂਦੀ ਦਾ ਰੇਟ ਹੈ 120 ਰੁਪਏ ਪਰ ਗ੍ਰਾਮ ਹੋ ਗਿਆ। ਅੱਜ ਤੋਂ 3 ਸਾਲ ਪਹਿਲਾਂ ਚਾਂਦੀ ਜਿਹੜੀ ਸੀ ਉਹ ਸਿਰਫ 60 ਰੁਪਏ ਗ੍ਰਾਮ ਸੀ ਚਾਂਦੀ, ਯਾਨੀ ਕਿ ਚਾਂਦੀ ਦਾ ਰੇਟ ਵੀ ਡਬਲ ਹੋ ਚੁੱਕਾ ਹੈ। ਕਸਟਮਰ ਬਹੁਤ ਘੱਟ ਹੈ, ਚਾਂਦੀ ਦਾ ਕਸਟਮਰ ਵੀ ਬਹੁਤ ਘੱਟ ਚੁੱਕਾ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਤੇ ਕਿਉਂਕਿ ਵਿਆਹ ਵੀ ਸੀਜ਼ਨ ਆਉਣ ਵਾਲਾ ਹੈ, ਸੋਨਾ ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਰਾਜੂ ਜੀ, ਇਹ ਇਸ ਟਾਈਮ 1,04,000 ਰੁਪਏ ਦੇ 24 ਕੈਰਟ ਦੇ ਕੋਲ ਕੋਲ ਹੈ, ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਕੀ ਸਮਝਦੇ ਹੋ ਕਿ ਸੋਨੇ ਦਾ ਰੇਟ ਉਤਾਂਹ ਨੂੰ ਜਾਏਗਾ ਕਿ ਨੀਚੇ ਆਏਗਾ?
ਨਹੀਂ, ਸੋਨਾ ਹੋਰ ਮਹਿੰਗਾ ਹੋਏਗਾ ਜੀ। ਸੋਨਾ ਬਹੁਤ ਜਲਦੀ 1,10,000 ਰੁਪਏ ਕ੍ਰਾਸ ਕਰੇਗਾ ਜੀ। ਹੋ ਸਕਦਾ ਇਸ ਸਾਲ ਦੇ ਐਂਡ ਤੱਕ ਜਿਹੜਾ ਸੋਨਾ 1,25,000 ਰੁਪਏ ਤੋਲਾ ਵੀ ਹੋਏਗਾ ਜੀ।
ਵਾਹ ਜੀ ਵਾਹ!
ਹਾਂ, ਸਸਤਾ ਨਹੀਂ ਹੋਏਗਾ ਸੋਨਾ।
ਮਤਲਬ ਆਮ ਆਦਮੀ ਜਿਹੜਾ ਕਿ ਮੀਡੀਓਕਰ ਫੈਮਿਲੀ ਦਾ ਹੈਗਾ, ਹੁਣ ਤਾਂ ਇਹ ਵੀ ਗੱਲ ਕਰਨੀ ਥੋੜੀ ਜਿਹੀ ਅਚਟਪਟੀ ਜਿਹੀ ਲੱਗੇਗੀ ਕਿ ਮੀਡੀਓਕਰ ਫੈਮਿਲੀ, ਹੁਣ ਆਮ ਜਿਹੜਾ ਇਹ ਸਹਿੰਦਾ ਬੰਦਾ ਹੈਗਾ, ਉਹ ਵੀ ਇਸ ਚੀਜ਼ ਨੂੰ ਪਰਚੇਜ਼ ਕਰਨ ਤੋਂ ਗੁਰੇਜ਼ ਕਰ ਰਿਹਾ ਨਜ਼ਰ ਆ।
ਬਿਲਕੁਲ ਜੀ, ਹਰ ਕੋਈ ਬੰਦਾ ਸੋਚਦਾ ਪਿਆ। ਦੇਖੋ, ਅੱਜ ਹਿੰਦੁਸਤਾਨ ਦੇ ਵਿੱਚ ਆਮ ਬੰਦੇ ਦੀ ਬੇਸਿਕ ਪੇ ਕਿੰਨੀ ਹੈ? 15,000 ਜਾਂ 20,000 ਰੁਪਇਆ। 15,000 ਜਾਂ 20,000 ਰੁਪਇਆ ਕਮਾਉਣ ਵਾਲਾ ਬੰਦਾ ਸੋਨਾ ਪਰਚੇਜ਼ ਨਹੀਂ ਕਰ ਸਕਦਾ। ਉਹ 15-20,000 ਚ ਆਪਣਾ ਘਰ ਚਲਾਏਗਾ ਕਿ ਸੋਨਾ ਪਰਚੇਜ਼ ਕਰੇਗਾ? ਸੋਨੇ ਨੂੰ ਇਸ ਗੱਲ ਦੀ ਬਹੁਤ ਮਾਰ ਵੱਜੀ ਹੈ, ਪਰ ਹਾਲੇ ਕਿ ਮੋਦੀ ਸਾਹਿਬ ਨੇ ਇਹਦੇ ਤੇ ਟੈਕਸ ਘਟਾਇਆ ਤਾਂ ਸੋਨੇ ਦਾ ਇਹ ਰੇਟ ਹੈ। ਜੇਕਰ ਇਹ ਤੇ ਟੈਕਸ ਨਾ ਘਟਾਇਆ ਹੁੰਦਾ ਤਾਂ ਅੱਜ ਹੀ ਸੋਨੇ ਦਾ ਭਾਅ ਜਿਹੜਾ 1,30,000 ਰੁਪਏ ਤੋਲਾ ਹੋਣਾ ਸੀ, ਜੇ ਟੈਕਸ ਨਾ ਘਟਾਇਆ ਹੁੰਦਾ ਤੇ।
ਪਰ ਜੇ ਅਸੀਂ ਹਿੰਦੁਸਤਾਨ ਦੀ ਗੱਲ ਕਰੀਏ ਤੇ ਹਿੰਦੁਸਤਾਨ ਦਾ ਟ੍ਰੈਡੀਸ਼ਨ ਰਿਹਾ ਹੈ ਕਿ ਇੱਥੇ ਲੋਕਾਂ ਦੇ ਕੋਲ ਬਹੁਤ ਜ਼ਿਆਦਾ ਸੋਨਾ ਹੈ ਜਿਹੜਾ ਕਿ ਘਰਾਂ 'ਚ ਸਾਂਭ ਕੇ ਰੱਖਿਆ ਹੋਇਆ। ਜੇ ਉਹ ਬਾਜ਼ਾਰ 'ਚ ਆ ਜਾਂਦਾ ਹੈ ਤੇ ਕਿਆ ਕੁਝ ਲੱਗਦਾ ਹੈ?
ਨਹੀਂ ਜੀ, ਕੋਈ ਫਰਕ ਨਹੀਂ ਪਏਗਾ ਜੀ। ਅੱਜ ਵੀ ਇਹ ਹਾਲ ਹੈ। ਤੁਸੀਂ ਜੇ ਸੋਨਾ ਵੇਚਣਾ ਹੋਵੇ, ਜਿਸ ਰੇਟ ਦੇ ਉੱਪਰ ਸੋਨਾ ਅਸੀਂ ਵੇਚਦੇ ਪਏ ਹਾਂ, ਅਸੀਂ ਉਸ ਰੇਟ ਤੇ ਸੋਨਾ ਵਾਪਸ ਵੀ ਲੈ ਰਹੇ ਹਾਂ। ਜਿੰਨਾ ਮਰਜ਼ੀ ਤੁਹਾਡੇ ਕੋਲ ਸੋਨਾ ਹੈਗਾ, ਉਸੇ ਵੇਲੇ ਇਹਦਾ ਕੈਸ਼ ਹੋ ਜਾਂਦਾ ਹੈ। ਰੇਟ ਕਦੀ ਨਹੀਂ ਘਟੇਗਾ, ਰੇਟ ਇਸ ਤੋਂ ਅਪ ਹੀ ਜਾਏਗਾ ਸੋਨੇ ਦਾ।
ਮਤਲਬ ਹੁਣ ਅਸੀਂ ਜੇ ਇਸ ਸਾਲ ਦੇ ਅਖੀਰ ਤੇ ਗੱਲ ਕਰੀਏ ਤੇ ਤੁਹਾਡੇ ਮੁਤਾਬਿਕ 1,25,000 ਦੇ ਕੋਲ ਰਹਿਣ ਦੀ ਉਮੀਦ ਹੈ?
ਬਿਲਕੁਲ ਜੀ, ਬਹੁਤ ਜਲਦੀ ਸੋਨਾ 1,10,000 ਦਾ ਲੈਵਲ ਕ੍ਰਾਸ ਕਰਕੇ 1,20,000, 25,000 ਦੇ ਲਾਗੇ ਆਏਗਾ ਸੋਨੇ ਦਾ ਰੇਟ।
ਤੇ ਅੱਜ ਦੀ ਗੱਲ ਕਰੀਏ ਤੇ ਜਿਵੇਂ ਤੁਹਾਡੇ ਸ਼ੋਰੂਮ ਦੇ ਵਿੱਚ ਅਕਸਰ ਗ੍ਰਾਹਕ ਦੇਖਣ ਨੂੰ ਮਿਲਦਾ ਹੈ, ਮਗਰ ਅੱਜ ਅਸੀਂ ਵੀ ਘੰਟਾ ਡੇਢ ਘੰਟਾ ਹੋ ਗਿਆ ਸਾਨੂੰ ਬੈਠਿਆਂ ਨੂੰ, ਨਾਮ ਮਾਤਰ ਹੀ ਹੈ। ਕਿਆ ਲੋਕ ਖਰੀਦਣਾ ਨਹੀਂ ਚਾਹੁੰਦੇ ਮਹਿੰਗੇ ਕਰਕੇ, ਇਸ ਕਰਕੇ ਨਹੀਂ ਆ ਰਹੇ? ਕਿਉਂ ਤਿਉਹਾਰੀ ਸੀਜ਼ਨ ਹੈ, ਰੱਖੜੀ ਸਿਰ ਦੇ ਉੱਤੇ ਹੈ?
ਜੋਤੀ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ, ਗੋਲਡ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਚੁੱਕਾ ਹੈ। 1,10,000 ਰੁਪਇਆ ਤੋਲਾ ਜਾਂ 1,04,000 ਤੋਲਾ ਸੋਨਾ ਰੇਟ ਪੈਣਾ ਬਹੁਤ ਜ਼ਿਆਦਾ ਹੈ। ਲੋਕਾਂ ਦੇ ਕੋਲ ਇੰਨਾ ਪੈਸਾ ਨਹੀਂ ਵੀ ਲੋਕੀ 1,04,000 ਤੋਲਾ ਸੋਨਾ ਖਰੀਦਣ। ਕੰਮਾਂ ਨੂੰ ਇਫੈਕਟ ਪਿਆ, ਬਹੁਤ ਜ਼ਿਆਦਾ ਇਫੈਕਟ ਪਿਆ। ਸਾਡੀ ਜਿਹੜੀ ਸੇਲ ਹੈ, ਸਿਰਫ 10 ਜਾਂ 20% ਸੇਲ ਰਹਿ ਗਈ ਹੈ ਸਾਰੀ ਟੋਟਲ, ਸਾਰੀ ਸਾਡੀ ਨਹੀਂ, ਟੋਟਲ ਗੋਲਡ ਸਮਿਥ ਦੀ। ਜਿਹੜੀ ਮਰਜ਼ੀ ਸੋਨੇ ਦੀ ਦੁਕਾਨ ਚਲ ਜਾਓ, ਤੁਹਾਨੂੰ ਗਾਹਕ ਨਹੀਂ ਨਜ਼ਰ ਨਹੀਂ ਆਏਗਾ। ਬਹੁਤ ਫਰਕ ਪਿਆ ਸੋਨੇ ਦੇ ਕੰਮ ਨੂੰ।
ਤੁਹਾਡੇ ਕੋਲ ਗਾਹਕ ਕਿਸ ਤਰ੍ਹਾਂ ਦਾ? ਕਿਉਂਕਿ ਗਾਹਕ ਕੋਈ ਨਾ ਕੋਈ ਤਾਂ ਹੈਗਾ ਹੀ ਹੈ ਹਜੇ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ 10% ਜਾਂ 5% ਤੁਹਾਡੀ ਸੇਲ ਹੈਗੀ ਆ। ਹੁਣ ਉਹ ਜਿਹੜਾ ਗ੍ਰਾਹਕ ਆ ਰਿਹਾ ਹੈ, ਕਿਆ ਉਹ ਪਰਚੇਜ਼ ਕਰ ਰਿਹਾ ਹੈ ਜਾਂ ਉਹਦਾ ਐਕਸਚੇਂਜ ਕਰਾ ਰਿਹਾ ਹੈ ਕਿ ਮੈਂ ਨਵੀਂ ਚੀਜ਼ ਲੈ ਰਿਹਾ, ਪੁਰਾਣੀ ਦੇ ਰਿਹਾ?
ਸਾਡੇ ਕੋਲ ਸਿਰਫ ਜਿਹੜਾ ਗਾਹਕ ਆ ਰਿਹਾ, ਉਹ ਘਰੋਂ ਪੁਰਾਣਾ ਸੋਨਾ ਲੈ ਕੇ ਆਂਦਾ, ਉਹਦੇ ਬਦਲੇ ਸਾਨੂੰ ਬਣਵਾਈ ਦੇ ਕੇ ਐਕਸਚੇਂਜ ਕਰਦਾ ਪਿਆ। ਨਵੇਂ ਗੋਲਡ ਦਾ ਕੋਈ ਗਾਹਕ ਨਹੀਂ ਗਾ, ਇਸ ਰੇਟ 'ਚ ਕੋਈ ਗਾਹਕ ਨਹੀਂ ਗਾ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੋਚੀਏ ਕੀ ਨਜ਼ਰ ਆਏਗਾ, ਕਿ ਗਾਹਕ ਨਜ਼ਰ ਆਏਗਾ, ਗਾਹਕ ਇਹਦੇ ਲਈ ਪਰਚੇਜ਼ ਕਰੇਗਾ ਜਾਂ ਉਹਦੀ ਪਰਚੇਜ਼ ਪਾਵਰ ਨਹੀਂ? ਵਿਆਹ ਸ਼ਾਦੀਆਂ ਤੇ ਚੱਲੀਆਂ ਹੀ ਚੱਲੀਆਂ ਨੇ, ਉਹ ਵਿਆਹਾਂ ਦੇ ਵਿੱਚ ਵੀ ਉਹਨਾਂ ਨੂੰ ਆਪਣੀ ਲੜਕੀ ਦਾ ਵਿਆਹ ਕਰਨਾ ਹੈ ਤਦ ਵੀ ਸੋਨਾ ਚਾਹੀਦਾ, ਲੜਕੇ ਦਾ ਵਿਆਹ ਕਰਨਾ ਤਦ ਵੀ ਸੋਨਾ ਚਾਹੀਦਾ।
ਨਹੀਂ ਜੀ, ਕੰਮ ਤਾਂ ਬਹੁਤ ਚੱਲੇਗਾ ਜੀ, ਕੰਮ ਤਾਂ ਬਹੁਤ ਚੱਲੇਗਾ। ਸਿਰਫ ਇੱਕ ਤੇਜ਼ੀ ਦੇ ਕਰਕੇ ਬ੍ਰੇਕ ਲੱਗੀ ਹੋਈ ਹੈ, ਪਰ ਜਦੋਂ ਲੋਕਾਂ ਨੂੰ, ਅਸਲ 'ਚ ਲੋਕਾਂ ਨੂੰ ਇਹ ਭਾਅ ਹਜਮ ਨਹੀਂ ਹੋ ਰਿਹਾ ਹਾਲੇ।
ਜਦੋਂ ਲੋਕਾਂ ਨੂੰ ਹੋ ਜਾਏਗਾ ਵੀ ਇਹ ਰੇਟ ਨਹੀਂ ਘਟ, ਸੋਨੇ ਦਾ ਰੇਟ ਨਹੀਂ ਘਟਣਾ, ਲੋਕੀ ਪਰਚੇਜ ਕਰਨਗੇ। ਕੋਈ ਐਸੀ ਗੱਲ ਨਹੀਂ ਜੀ, ਸੋਨਾ ਤਾਂ ਵਿਕਣਾ ਹੀ ਹੈ ਜੀ, ਕੋਈ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।
ਮਤਲਬ ਜਿਸ ਤਰ੍ਹਾਂ ਰੇਟ ਵੱਧਦਾ ਘਟਦਾ ਪਿਆ ਹੈ, ਉਹਦਾ ਅਸਰ ਤੁਸੀਂ ਦੇਖਦੇ ਪਏ ਹੋ?
ਬਿਲਕੁਲ ਜੀ, ਬਿਲਕੁਲ, ਹਾਂ। ਬਾਇੰਗ ਇਸੇ ਕਰਕੇ ਰੁਕੀ ਹੋਈ ਹੈ, ਲੋਕੀ ਦੇਖਦੇ ਸ਼ਾਇਦ ਸਸਤਾ ਹੋ ਜਾਵੇ, ਪਰ ਸਸਤਾ ਸੋਨਾ ਕਦੀ ਨਹੀਂ ਹੋਣਾ, ਸੋਨਾ ਹਰ ਸਾਲ ਮਹਿੰਗਾ ਹੀ ਹੋਏਗਾ। ਹਾਂਜੀ।
ਸੋ ਰੱਖੜੀ ਦਾ ਸੀਜ਼ਨ ਹੈ, ਰੱਖੜੀ ਦੇ ਦਿਨ ਆ ਗਏ ਨੇ, ਦੁਕਾਨਾਂ ਸਜੀਆਂ ਹੋਈਆਂ ਨੇ, ਬਾਜ਼ਾਰ ਸਜੇ ਹੋਏ ਨੇ, ਮਗਰ ਗ੍ਰਾਹਕ ਬਿਲਕੁਲ ਨਹੀਂ ਹੈ। ਜੇ ਗੱਲ ਅਸੀਂ ਜੇਵਰ ਦੀ ਕਰੀਏ, ਸੋਨੇ ਦੇ ਜੇਵਰਾਂ ਦੀ ਗੱਲ ਕਰੀਏ, ਇਸ ਵੇਲੇ 1,04,000 ਰੁਪਏ ਪ੍ਰਤੀ 10 ਗ੍ਰਾਮ ਹੈ। ਸੋ 10 ਗ੍ਰਾਮ ਇਤਨਾ ਮਹਿੰਗਾ ਹੋਣ ਕਰਕੇ ਰੱਖੜੀ ਦੇ ਸੀਜ਼ਨ ਦੇ ਵਿੱਚ ਰੱਖੜੀ ਵਾਲੇ ਦਿਨ ਵਾਸਤੇ ਆਪਣੀ ਭੈਣ ਨੂੰ ਗਿਫਟ ਦੇਣ ਦੇ ਲਈ ਜਾਂ ਭੈਣਾਂ ਆਪਣੇ ਭਰਾ ਨੂੰ ਗਿਫਟ ਦੇਣ ਲਈ ਇੰਨੀ ਪਰਚੇਜ਼ ਤੋਂ ਗੁਰੇਜ਼ ਕਰ ਰਹੇ ਨੇ। ਦੁਕਾਨਾਂ ਸਜ ਚੁੱਕੀਆਂ ਨੇ, ਮਗਰ ਗ੍ਰਾਹਕ ਨਹੀਂ ਹੈਗਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।